ਮਿਲੇ? ਕਿੱਥੇ ਮਿਲੇ ਸਾਂ?
ਮਿਲੇ ਆਪਾਂ ਇਸ ਤਰ੍ਹਾਂ ਸੀਗੇ, ਉਹ ਵਿਆਹ ਤੋਂ ਇੱਕ ਦਿਨ ਪਹਿਲਾਂ ਮੇਰੇ ਭਰਾ ਨੇ ਇਹਨਾਂ ਨੂੰ ਫੋਨ ਕੀਤਾ। ਉਸ ਤੋਂ ਬਾਅਦ ਇਹਨਾਂ ਨੇ ਇੱਕ ਇੱਕ ਗੱਲ ਦੱਸਤੀ, ਜੋ ਜੋ ਚਿੱਠੀ 'ਚ ਲਿਖਿਆ ਸੀ ਨਾ, ਉਹ ਇਹਨਾਂ ਨੇ ਕਿਹਾ, ਭਾਜੀ ਵੇਖੋ, ਮੈਂ ਤੇ ਵਿਆਹਿਆ ਵਾਂ।
ਕੀ ਹੋਇਆ ਈ?
ਹਾਏ, ਤੁਸੀਂ ਤਾਂ ਮੈਨੂੰ ਡਰਾ ਹੀ ਛੱਡਿਆ ਜੇ।
ਹਾਏ, ਤੂੰ ਤੇ ਵੇਖਦੀ ਚੋਰਾਂ ਵਾਂਗੂ ਪਈ ਹੈ, ਮੈਂ ਪਤਾ ਨਹੀਂ ਕੀ ਹੋਇਆ ਸੋ।
ਚੋਰਾਂ ਵਕਣ ਨਹੀਂ ਦੇਖਦੀ ਪਈ, ਮੈਂ ਕੁਛ ਹੋਰ ਹੀ ਸੋਚਣ ਡਈ ਸੀ।
ਹਾਂ, ਨਹੀਂ ਤੂੰ ਸੋਚਿਆ ਜ਼ਿਆਦਾ ਨਾ ਕਰ, ਤੂੰ ਬਹਿ ਜਾ ਇੱਥੇ, ਗਰਮੀ ਅੱਗੇ ਹੀ ਬੜੀ ਆ।
ਭੈਣ ਜੀ, ਸੋਚਦੀ ਐ ਪਈ ਸੀ, ਕੱਲ ਦੀ ਅਸੀਂ ਅੱਗ ਤੇ ਪੂਰੀ ਪੂਰੀ ਲਾਤੀ ਸੀ ਉਹਨਾਂ ਵੱਲ, ਤੇ ਪਰ ਉਹਨਾਂ ਦੇ ਕਮਰਿਆਂ 'ਚ ਆਵਾਜ਼ ਹੀ ਨਹੀਂ ਆਈ ਜਰਾ ਵੀ, ਜਰਾ ਆਵਾਜ਼ ਨਹੀਂ ਜੀ ਆਈ।
ਦੱਸ ਕੀ ਸੋਚਦੀ ਪਈ ਸੇ? ਹੂੰ ਸਹੀ ਗੱਲ ਈ, ਮੈਂ ਵੀ ਵੇਖਾਂ, ਮੈਨੂੰ ਮੈਂ ਕਿਹਾ ਰਾਤੀ ਸ਼ਾਇਦ ਕੋਈ ਖੜਕਾ ਦੜਕਾ ਹੋਏਗਾ, ਦੋਵੇਂ ਜੀ ਆਪਸ ਵਿੱਚ ਲੜਨਗੇ, ਪੰਗਾ ਪਊਗਾ, ਆਪਣਾ ਕਿਰਨ ਬੈਗ ਚੁੱਕੇਗੀ ਤੇ ਘਰ ਨੂੰ।
ਹਾਂ, ਮੈਨੂੰ ਤੇ ਲੱਗਦਾ ਵਾ ਉਹਨੇ ਭਾਵੇਂ ਉਹ ਭਾਵੇਂ ਬੈਗ ਚੁੱਕੇ ਨਾ ਚੁੱਕੇ, ਸਾਡਾ ਬੈਗ ਭਾਵੇਂ ਚੁੱਕਿਆ ਜਾਵੇ।
ਐਵੇਂ ਸਾਡਾ ਬੈਗ ਚੁੱਕਿਆ ਜਾਵੇ।
ਭੈਣ ਜੀ, ਅੱਗ ਥੋੜੀ ਥੋੜੀ ਲਾਣ ਡੇ ਆ ਅਸੀਂ
ਹਜੇ ਤੇ ਸ਼ੁਰੂਆਤ ਹੋਈ ਏ, ਅਜੇ ਤੇ ਵੇਖ ਤੇ ਸਹੀ ਤੂੰ। ਐਵੇਂ ਹੀ ਤੂੰ ਆਪਣਾ ਬੈਗ ਨਾ ਸਾਂਭ, ਚੁੱਪ ਰਹਿ, ਬੈਠੀ ਰਹਿ, ਜਿੱਤੇ ਤੂੰ ਬੈਗ ਚੁੱਕਣ ਦੀ ਤਿਆਰੀ ਨਾ ਕਰਿਆ ਕਰ ਇੰਨੀ ਛੇਤੀ।
ਤੁਹਾਨੂੰ। ਪਰ ਗੋਲਡੀ ਨੇ ਕਿਹਾ ਉਹਨੂੰ ਕੁਝ ਵੀ ਨਹੀਂ ਜੇ।
ਨਹੀਂ ਸਾਨੂੰ ਕੀ ਪਤਾ ਕਿਹਾ ਕਿ ਨਹੀਂ ਕਿਹਾ, ਲੜਾਈ ਵੀ ਉਹਨਾਂ ਨੇ ਐਵੇਂ ਕੀਤੀ ਹੋਣੀ ਹੈ ਨਾ ਦੋਵਾਂ ਕੋ, ਮਿਨ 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 ਮਿਨ, ਸਾਨੂੰ ਨਹੀਂ ਆਵਾਜ਼ ਸੁਣੀ ਗਈ ਹੋਏਗੀ।
ਸਭ ਤੋਂ ਵੱ ਸਭ ਤੋਂ ਵੱਡੀ ਸਾਡੀ ਮੈਨੂੰ ਮੈਨੂੰ ਮਾਤਾ ਦੀ ਨਹੀਂ ਸਮਝ ਲੱਗਦੀ ਵੀ ਉਹ ਕਿੱਦਾਂ ਕੈਂਚੀ ਵਕੰਚਾ ਕਰਚਾ ਕਢਾਈ ਹੋਈ ਉਹਨੇ ਤੇ।
ਨਹੀਂ ਉਹਨੇ ਤਾਂ ਬਸ ਇੱਕੋ ਹੀ ਗੱਲ ਸਿੱਖ ਲਈ ਆ, ਸਿਮਰਨ ਚੁੱਪ, ਚਲੋ ਬਸ।
ਹਾਂ, ਸਾਨੂੰ ਹੀ ਚੁੱਪ ਕਰਾਈ ਜਾਂਦੀ ਵੀ ਉਹਨੂੰ ਚੁੱਪ ਨਹੀਂ ਕਰਾਉਣ ਡਈ ਜਿਹਦੇ ਐਡੀ ਵੱਡੀ ਨੁਕਸਾਨ ਹੋ ਗਿਆ।
ਜਦੋਂ ਵੀ ਆਏਗੀ ਇੱਕੋ ਹੀ ਡਾਇਲੋਗ ਬੋਲੇਗੀ ਬਸ, ਦੂਜਾ ਆਂਦਾ ਹੀ ਨਹੀਂ ਸੀ ਕੁਛ ਬੋਲਣਾ।
ਉਹ ਤੇ ਨਹੀਂ ਆਂਦਾ, ਦੇਖੋ ਕੁਛ ਨਾ ਕੁਛ ਤੁਸੀਂ ਕਰੋ ਹੁਣ।
ਨਹੀਂ ਮੈਂ ਤਾਂ ਕੱਲ ਇੰਨਾ ਵੀ ਕਹਿਤਾ ਗੋਲਡੀ ਨੂੰ, ਜਦੋਂ ਗੋਲਡੀ ਕਹਿੰਦਾ ਪਿਆ ਸੀਗਾ ਬਈ ਦੱਸੋ ਕੀ ਕਹਿਣਾ ਚਾਹੁੰਦੇ ਜੇ, ਮੈਂ ਕਿਹਾ ਲੈ ਫਿਰ ਤੈਨੂੰ ਸੁਣਨ ਦਾ ਸ਼ੌਂਕ ਹੈ ਨਾ ਤੇ ਲੈ ਫਿਰ ਸੁਣ ਵਿਆਹ।
ਹੂੰ ਕੀ ਹੋਇਆ ਜੇ? ਕੀ ਹੋਇਆ, ਕੀ ਹੋਇਆ?
ਹਨਾ, ਚੰਗੀ ਤਰ੍ਹਾਂ ਸੈੱਟ ਕਰ ਲਓ। ਤੇ ਮੇਰੀ ਗੱਲ ਸੁਣੋ, ਤੁਹਾਨੂੰ ਮੈਂ ਕਿਹਾ ਸੀ ਜਿਸ ਤਰ੍ਹਾਂ ਦੀ ਮੈਂ ਸੂਟ ਪਾਇਆ ਨਾ, ਉਸ ਤਰ੍ਹਾਂ ਦੀ ਸ਼ਰਟ ਪਾਇਓ, ਤੁਸੀਂ ਫੇਰ ਆ ਪਾ ਲਈ ਕੱਢ ਕੇ।
ਆਫਿਸ ਜਾਣਾ ਆ ਮੈਂ, ਵਿਆਹ ਤੇ ਨਹੀਂ ਜਾਣਾ ਕਿ ਜਿਹੜਾ ਮੈਚਿੰਗ ਕਰਾਂ।
ਚਲੋ ਠੀਕ ਆ। ਮੇਰੀ ਗੱਲ ਸੁਣੋ, ਸ਼ਾਮੀ ਕਿਤੇ ਚੱਲੀਏ ਬਾਹਰ ਘੁੰਮਣ ਵਾਸਤੇ?
ਹੂੰ। ਸ਼ਾਮੀ?
ਹਾਂ, ਮੈਂ ਸੋਚਿਆ ਆਪਾਂ ਨਾ ਸ਼ਾਮੀ ਡਿਨਰ ਕਰਕੇ ਆਨੇ ਆ। ਕਿੰਨੇ ਹੀ ਦਿਨ ਹੋ ਗਏ ਜਦੋਂ ਦਾ ਆਪਣਾ ਵਿਆਹ ਹੋਇਆ ਵਾ, ਘੁੰਮਣ ਦਾ ਪਲਾਨ ਬਣਾਇਆ ਸੀਗਾ, ਉਹ ਵੀ ਕੈਂਸਲ ਹੋ ਗਿਆ। ਹੁਣ ਮੈਂ ਸੋਚਣੀ ਆ ਆਪਾਂ ਸ਼ਾਮੀ ਡਿਨਰ ਕਰਕੇ ਆਨੇ, ਦੋਵੇਂ ਜਾਣੇ ਜਾਵਾਂਗੇ, ਡਿਨਰ ਕਰਕੇ ਆਪਾਂ ਛੇਤੀ ਆ ਜਾਵਾਂਗੇ।
ਚੱਲ ਮੈਂ ਛੇ ਕੁ ਵਜੇ ਆ ਜਾਊਂਗਾ ਤੇ ਤੂੰ ਤਿਆਰੀ ਰੱਖੀ, ਫਿਰ ਮੈਂ ਫਰੈਸ਼ ਫਰੁਸ਼ ਹੋ ਕੇ ਤੇ ਸੱਤ ਕੁ ਵਜੇ ਨਿਕਲ ਚੱਲਾਂਗੇ, ਠੀਕ ਹੈ?
ਪੱਕਾ ਵੇਖਿਓ, ਹੁਣ ਤੁਸੀਂ ਲੇਟ ਨਾ ਹੋ ਜਿਓ ਕਿਤੇ।
ਪੱਕਾ ਪੱਕਾ। ਹੁਣ ਜਾਣ ਦੇ ਮੈਨੂੰ, ਫੇਰ ਹੀ ਆਊਂਗਾ।
ਹਾਂ, ਚਲੋ ਠੀਕ ਆ, Okay bye.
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 ਭੈਣ ਜੀ, ਮੈਂ ਤੇ ਇੰਨੀ ਅੱਗ ਲਾਈ ਸੀ, ਇਹ ਫਿਰ ਦੋਨੇ ਇੱਕ ਮਿੱਕ ਦੇ ਇੱਕ ਮਿੱਕ।
ਪਤਾ ਨਹੀਂ ਕਿਹੜੀ ਅੱਗ ਲਾਈ ਸੀ। ਅੱਗ ਲਾਈ ਹੁੰਦੀ ਤੇ ਆਹ ਮਾਹੌਲ ਹੁੰਦਾ?
ਤਾਂ ਤੁਸੀਂ ਵੀ ਤੇ ਕੋਲ ਹੀ ਸੀ।
ਕੀ ਹੋਇਆ ਭਾਬੀ ਜੀ, ਇੰਨੇ ਹੈਰਾਨ ਹੈਰਾਨ ਜੇ ਕਿਉਂ ਲੱਗਣ ਦੇ ਜੇ?
ਨਹੀਂ ਨਹੀਂ, ਅਸੀਂ ਕਿਰਨ ਹੈਰਾਨ ਕਿਉਂ ਹੋਣਾ, ਅਸੀਂ ਵੇਖਦੇ ਪਏ ਸੀ ਕਿੰਨੇ ਪਿਆਰ ਨਾਲ ਦੇਖ ਗੋਲਡੀ ਨੂੰ ਭੇਜਦੀ ਪਈ ਏ।
ਬਿਲਕੁਲ ਸਹੀ ਗੱਲ ਹੈ।
ਹੈ ਚਲ ਸ਼ੁਕਰ ਹੈ ਉਹਦੀ ਵੀ ਜ਼ਿੰਦਗੀ 'ਚ ਕੋਈ ਦਿਨ ਆਇਆ, ਨਹੀਂ ਤੇ ਆ ਨਹੀਂ ਤੇ ਉਹਨੂੰ ਕਿੰਨੇ ਭੇਜਣਾ ਸੀਗਾ?
ਖੁਸ਼ੀਆਂ ਵਾਲਾ ਦਿਨ ਆਇਆ। ਕਿਸੇ ਨੇ ਵੀ ਨਹੀਂ।
ਵੇਖੋ, ਕਦੀ ਨਾ ਕਦੀ ਤੇ ਉਹਨਾਂ ਦਾ ਵਿਆਹ ਹੋਣਾ ਹੀ ਸੀਗਾ, ਇੱਥੇ ਕਿਹੜੀ ਗੱਲ ਆ?
ਨਹੀਂ, ਵਿਆਹ ਤੇ ਪਹਿਲ।
ਬੋਲੋ, ਕੀ ਕਹਿਣ ਲੱਗੇ ਸੀ ਤੁਸੀਂ ਭਾਬੀ ਜੀ? ਮੇਰੇ ਤੋਂ ਲੁਕਾਉਣ ਦੀ ਕੀ ਲੋੜ ਆ? ਕੀ ਕਹਿੰਦੇ ਸੀ ਤੁਸੀਂ?
ਹਾਏ ਭੈਣ ਜੀ, ਦੇਖੋ ਕਿੱਡੀ ਭੋਲੀ ਹੈ ਦੇਖੋ, ਪਰ ਹੋਇਆ ਤੇ ਇਹਦੇ ਨਾਲ ਮਾੜਾ ਹੀ ਆ ਨਾ। ਤੇ ਉਧਰੋਂ ਝਾਈ ਜੀ ਵੇਖ ਲਓ, ਸਾਨੂੰ ਚੁੱਪ ਹੀ ਕਰਾਂਦੀ ਰਹਿੰਦੀ। ਵੇਖੋ, ਨਾ ਦੇ ਮਾਂ ਪਿਓ ਨੂੰ ਪਤਾ, ਨਾ ਵਿਚਾਰੀ ਇਹਨੂੰ ਪਤਾ, ਤੇ ਸਾਨੂੰ ਤਾਂ ਦੁੱਖ ਹੁੰਦਾ ਤੈਨੂੰ ਦੇਖ ਦੇਖ ਕੇ। ਕੀ ਬਣੇਗਾ ਤੇਰੇ ਨਾਲ?
ਕੀ ਕਰੀਏ, ਤੂੰ ਹੀ ਦੱਸ ਦੇ।
ਮੈਂ ਤੇ ਕਹਿੰਦੀ ਤੁਸੀਂ ਦੱਸ ਹੀ ਦਵੋ ਵਿਚਾਰੀ ਨੂੰ, ਉਹਦੇ ਮਨ 'ਚ ਰਹਿ ਨਾ ਜਾਵੇ ਕਿਤੇ ਕਿ ਵੱਡੀਆਂ ਭੈਣਾਂ ਸੀ, ਕੁਛ ਦੱਸਿਆ ਹੀ ਨਹੀਂ ਇਹਨੂੰ। ਦੱਸ ਦੋ ਭੈਣ ਜੀ, ਕੋਈ ਗੱਲ ਨਹੀਂ, ਫੇਰ ਕੀ ਹੋਇਆ, ਸਹਿ ਲਏਗੀ, ਕੁਛ ਨਹੀਂ ਹੁੰਦਾ।
ਸਹਿ ਲਏਗੀ? ਕੀ ਕਹਿੰਦੇ ਜੇ? ਮੈਨੂੰ ਨਾ ਕੀ ਕਹਿੰਦੇ ਕੋਈ ਪਰਦਾ ਰੱਖਣ ਦੀ ਲੋੜ ਨਹੀਂ ਆ, ਜੋ ਕੁਛ ਵੀ ਆ ਤੁਸੀਂ ਦੱਸੋ, ਮੈਨੂੰ ਵੀ ਤੇ ਪਤਾ ਹੋਣਾ ਚਾਹੀਦਾ ਵਾ।
ਦੇਖ ਪੁੱਤਰ, ਉਹਨਾਂ ਨੇ ਤੈਨੂੰ ਹਿੱਟ ਦਿੱਤਾ ਸੀ, ਪਰ ਤੂੰ ਹੀ ਨਹੀਂ ਸਮਝ ਪਾਈ। ਕਿਉਂ ਕਿ ਗੋਲਡੀ ਵਿੱਚ ਬੋਲ ਪੈਂਦਾ ਸੀ ਤੇ ਉੱਤੋਂ ਸਾਡੀ ਮਾਤਾ। ਦੇਖ ਪੁੱਤਰ, ਉਹ ਤੇ ਬੇਗਾਨਾ ਹੈ, ਪਰ ਤੂੰ ਤੇ ਸਾਡੀ ਆਪਣੀ ਹੈ ਨਾ। ਵੇਖ, ਜਿਸ ਤਰ੍ਹਾਂ ਤੂੰ ਆਈ ਹੈ ਨਾ ਇਸ ਘਰ ਦੇ ਵਿੱਚ ਨੂੰ, ਤੇ ਅਸੀਂ ਵੀ ਇਸੇ ਘਰ ਚ ਦੋਨੇ ਨੂੰਹਾਂ ਹੀ ਆਈਆਂ ਸੀ। ਪਰ ਸਾਨੂੰ ਕੁਛ ਮਾਤਾ ਸਮਝਦੀ ਨਹੀਂ, ਬਿਲਕੁਲ ਨਹੀਂ ਸਮਝਦੀ।
ਹਾਂ,
ਤੈਨੂੰ ਤੇ ਫੇਰ ਕਹਿ ਦਿੰਦੀ ਹੈ ਨਾ, ਇਹ ਚੀਜ਼ ਲੈ ਲਾ, ਉਹ ਚੀਜ਼, ਪਰ ਸਾਨੂੰ ਦੋਨਾਂ ਵਿਚਾਰੀਆਂ ਨੂੰ ਰੁਮਾਲ ਤੱਕ ਨਹੀਂ ਲੈ ਕੇ ਦਿੰਦੇ ਸੀ। ਕਦੀ ਕਦਾਈ ਸਾਨੂੰ ਸੂਟ ਮਿਲਦਾ ਸੀ, ਉਹ ਵੀ ਜਦੋਂ ਅਸੀਂ ਕਲਪਦੀਆਂ ਹੁੰਦੀਆਂ ਸੀ।
ਹੁਣ ਤੂੰ ਆਪੇ ਵੇਖ ਲੈ, ਹੁਣ ਇਹਦੇ ਕੋਲੋਂ ਨੁਕਸਾਨ ਵੀ ਹੋ ਜੇ ਤਾਂ ਵੀ ਨਹੀਂ ਕੁਛ ਕਹਿਣਾ।
ਹਾਂ,
ਹੱਥੀਂ ਛਾਂ ਕਰਦੇ ਫਿਰਦੇ ਨੇ ਤੇ ਇਹੀ ਹੁੰਦਾ ਸਾਡੇ ਕੋਲ ਇੱਕ ਰਸੋਈ 'ਚ ਪਾਈਆ ਦੁੱਧ ਰੁੜ ਜਾਂਦਾ ਹਾਂ।
ਤੇ ਵਕਤ ਪਾ ਦੇਣਾ ਸੀ ਉਹਨਾਂ ਨੇ,
ਵਕਤ ਹਾਏ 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 ਹਾਏ, ਪਿਛਲੇ ਜਿਹੜੇ ਨਹੀਂ ਵੀ ਹੈਗੇ ਨਾ, ਉਹਨਾਂ ਤੱਕ ਵੀ ਮਾਤਾ ਨੇ ਪਹੁੰਚ ਜਾਣਾ ਸੀਗਾ।
ਉਹ ਵੀ ਆ ਜਾਂਦੇ। ਦੇਖ,
ਚਲੋ ਪੁਰਾਣੀਆਂ ਗੱਲਾਂ ਛੱਡੋ ਭਾਬੀ ਜੀ, ਗੱਲ ਕਿਹੜੀ ਹੈ ਤੁਸੀਂ ਮੈਨੂੰ ਉਹ ਤੇ ਦੱਸੋ।
ਨਹੀਂ ਪੁੱਤਰ, ਪੁਰਾਣੀਆਂ ਗੱਲਾਂ ਨਹੀਂ ਹੈਗੀਆਂ, ਇਹ ਸਭ ਨਵੀਆਂ ਹੀ ਗੱਲਾਂ ਵੈ।
ਹੋਰ ਕੀ,
ਗੋਲਡੀ ਦਾ ਨਾ ਹੁਣ ਮੈਂ ਕੀ ਦੱਸਾਂ ਭੈਣ ਜੀ,
ਹੁਣ ਦੱਸ ਹੀ ਤੇ ਦੱਸਣ ਲੱਗੀ ਏ ਤੇ ਹੁਣ ਗੱਲ ਪੂਰੀ ਕਰ ਹੀ ਛੱਡ। ਐਵੇਂ ਮ- ਮੈਂ ਨਹੀਂ ਚਾਹੁੰਦੀ ਉਹਦੇ ਵਿਚਾਰੀ ਦੇ ਨਾਲ ਦੇਖ ਹੈ ਧੋਖਾ ਹੋਵੇ ਕੋਈ, ਦੱਸ ਹੀ ਛੱਡ ਸਾਰਾ।
ਧੋਖਾ ਧੋਖਾ ਤੇ ਵਿਚਾਰੀ ਨਾਲ ਹੋ ਹੀ ਗਿਆ ਵਾ। ਦੇਖੋ ਮਾਸੂਮ ਜਿਹਾ ਚਿਹਰਾ, ਉਮਰ ਵੀ ਇਹਦੀ ਛੋਟੀ, ਇਹਦੇ ਘਰਦਿਆਂ ਵੀ ਨਾ ਕਿਤੇ ਨਹੀਂ ਪੁੱਛਿਆ ਗਿੱਛਿਆ, ਬੰਦਾ ਇਨਕੁਆਰੀ ਹੀ ਕਰ ਲੈਂਦਾ ਵਾ।
ਬੜਾ ਧੋਖਾ।
ਅਸੀਂ ਤੇ ਤੇਰਾ ਘਰ ਪੁੱਤਰ ਬਹੁਤ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਸਾਨੂੰ ਲੱਭਿਆ ਹੀ ਨਹੀਂ। ਪਰ ਮੈਨੂੰ ਸਮਝ ਨਹੀਂ ਆਉਂਦੀ ਤੇਰੇ ਘਰਦਿਆਂ ਨੇ ਗੋਲਡੀ ਨੂੰ ਪਸੰਦ ਕਿਸ ਤਰ੍ਹਾਂ ਕਰ ਲਿਆ, ਉਹ ਵੀ ਇੰਨੀ ਉਮਰ ਦਾ। ਤੇਰੀ ਉਮਰ 'ਚ ਤੇ ਉਹਦੀ ਉਮਰ 'ਚ ਕਿੰਨਾ ਫਰਕ ਹੈ। ਉੱਤੋਂ ਸਾਡੀ ਮਾਤਾ ਚਲਾਕੋ ਮਾਸੀ, ਜਿੰਨੇ ਸਾਨੂੰ ਦੱਸਿਆ ਤੱਕ ਨਹੀਂ।
ਆ
ਅਸੀਂ ਪੁੱਛਦੇ ਰਹੇ ਕੁੜੀ ਦਾ ਘਰ ਕਿੱਥੇ ਆ। ਅਸੀਂ ਪੁੱਤਰ ਤੈਨੂੰ ਦੱਸ ਦੇਣਾ ਸੀ, ਅਸੀਂ ਆ ਤੇਰੀਆਂ ਛੋਟੀਆਂ ਭੈਣਾਂ। ਹੋ ਮੇਰੇ ਮੂੰਹੋਂ ਹੀ ਤਤਲਾਣ ਲੱਗ ਪਈਆਂ, ਤੂੰ ਹੈਗੀ ਸਾਡੀ ਛੋਟੀ ਭੈਣ, ਅਸੀਂ ਹੈਗੀਆਂ ਤੇਰੀਆਂ ਵੱਡੀਆਂ ਭੈਣਾਂ। ਹਜੇ ਵੀ ਪੁੱਤਰ ਕੁਛ ਨਹੀਂ ਵਿਗੜਿਆ। ਆਪਣੀ ਨਾ ਮੰਮੀ ਨੂੰ ਦੱਸ ਦੇ ਜਾ ਕੇ ਕਿ ਨਾ ਗੋਲਡੀ ਦਾ ਨਾ ਇਹ ਦੂਜਾ ਵਿਆਹ ਹੈ।
ਆਹੋ, ਪਹਿਲੇ ਵੀ ਇਹਦੀ ਵਹੁਟੀ।
ਦੂਜਾ ਵਿਆਹ?
ਆਹੋ, ਦੂਜਾ ਵਿਆਹ। ਇਹੀ ਤੇ ਮੈਂ ਤੈਨੂੰ ਦੱਸਣ ਨੂੰ ਫਿਰਦੀ ਵੀ ਸਾਂ, ਕੱਲ ਵੀ ਇਹੀ ਦੱਸਣ ਲੱਗੀ ਸਾਂ, ਤੇ ਜਿਹੜਾ ਗੋਲਡੀ ਨੇ ਮੈਨੂੰ ਰੋਕਤਾ, ਮਾਤਾ ਨੇ ਵੀ ਨਾਲ ਹੀ ਰੋਕਤਾ। ਉਹ ਤੇ ਕਹਿੰਦਾ ਸੀ ਦੱਸੋ, ਮਾਤਾ ਨੇ ਰੋਕਤਾ। ਇਹੀ ਤੇ ਦੱਸਣਾ ਸੀ, ਪਹਿਲੇ ਇਹਦਾ ਵਿਆਹ ਹੋਇਆ ਸੀ।
ਅਸ ਤੂੰ ਮੈਂ ਕਿਹਾ ਤੂੰ ਉਹਦੇ ਵਿੱਚ ਇਹੀ ਸੋਚਦੀ ਹੋਣੀ ਹੈ ਕਿ ਸਾਡੀਆਂ ਜਠਾਣੀਆਂ ਮੇਰੇ ਨਾਲ ਲੜਦੀਆਂ ਕਿਉਂ ਵੈ, ਕਿਉਂ ਉੱਚੀ ਉੱਚੀ ਬੋਲਦੀਆਂ। ਪਰ ਸਾਡੀ ਇਹੋ ਜਿਹੀ ਮਨ 'ਚ ਕੋਈ ਗੱਲ ਨਹੀਂ, ਸਾਨੂੰ ਅੰਦਰੋਂ ਖਿੱਝ ਚੜ੍ਹਦੀ ਸੀ ਕਿ ਮਾਤਾ ਨੇ ਦੱਸਿਆ ਨਹੀਂ ਇਹਨੂੰ।
ਨਹੀਂ, ਜਿਹੜੀ ਪਹਿਲੇ ਜਨਾਨੀ ਸੀ ਗੋਲਡੀ ਦੀ ਹੈ, ਉਹ ਵੀ ਚੰਗੀ ਸੀ ਵਿਚਾਰੀ ਐਨੀ ਹੈ ਨਾ।
ਬਹੁਤ ਵਧੀਆ ਸੀ, ਬਹੁਤ ਵਧੀਆ ਸੀ।
ਅਬ ਮਾਤਾ ਨੇ ਪਹਿਲੇ ਤੇ ਉਹਦੇ ਨਾਲ ਪਿਆਰ ਜਤਾਇਆ ਬੜਾ, ਬਾਅਦ ਵਿੱਚ ਫਿਰ ਆਪਣੇ ਰੰਗ ਵਿਖਾਏ ਇਹਨਾਂ ਨੇ।
ਇਹ ਜਿਸ ਤਰ੍ਹਾਂ ਹੁਣ ਤੈਨੂੰ ਮਾਤਾ ਕਹਿੰਦੀ ਆ ਨਾ, ਮੇਰਾ ਪੁੱਤ ਚਾਹ ਪੀਣੀ ਹੋ, ਮੇਰੇ ਪੁੱਤ ਰੋਟੀ ਖਾਣੀ ਹੋ, ਮੇਰੇ ਗੋਲਡੀ ਦਾ ਧਿਆਨ ਰੱਖਿਆ, ਇਹ ਥੋੜੀ ਦੇਰ ਤੇ ਨਾ ਮਾਤਾ ਨੇ ਕਰਨਾ, ਬਾਅਦ ਚੋਂ ਵੇਖੀ।
ਹੋਰ ਕੀ
ਤਦੇ ਮੈਂ ਤੈਨੂੰ ਕਹਿਣ ਡਈ ਆ, ਆਪਣੀ ਮੰਮੀ ਨੂੰ ਦੱਸ ਦੇ ਜਾ ਕੇ।
ਬਲਾ, ਉਹਨਾਂ ਦੇ ਨਾਲ ਗੱਲ ਕਰ ਕਿ ਮੇਰੇ ਨਾਲ ਬੜਾ ਵੱਡਾ ਧੋਖਾ ਹੋਇਆ ਹੈ।
ਤੇ ਜੇ ਤੂੰ ਨਹੀਂ ਨਾ ਦੱਸਣਾ ਤੇ ਸਾਨੂੰ ਕਹਿ, ਅਸੀਂ ਫੋਨ ਕਰ ਦਿੰਨੇ ਉਹਨਾਂ ਨੂੰ।
ਨਹੀਂ, ਇਹ ਤੇ ਵੇਖੀ ਵਿਚਾਰੀ ਚੁੱਪ ਹੀ ਕਰ ਗਈ ਕੁੜੀ ਹੈ। ਇਹ ਤੇ ਨੌਕਰੀ ਇੰਨੀ ਚੰਗੀ ਕਰਦੀ ਏ, ਇੰਨੀ ਵਧੀਆ ਨੌਕਰੀ, ਇੰਨੀ ਵਧੀਆ ਤਨਖਾਹ ਹੈ, ਇਹਨੂੰ ਤੇ ਪੰਜਾਹ ਰਿਸ਼ਤੇ ਉਸੇ ਟਾਈਮ।
ਬਿਲਕੁਲ ਸਹੀ ਗੱਲ।
ਇੱਕ ਤੇ ਰਿਸ਼ਤਾ ਨਹੀਂ ਹੋਣਾ ਹੋਣਾ ਤੇ ਇਹਦਾ ਗੋਲਡੀ ਦਾ ਨਹੀਂ ਹੋਣਾ, ਜਿਹਦੀ ਉਮਰ ਦਿਨ ਪ ਦਿਨ ਵਧੀ ਜਾਂਦੀ ਆ। ਨਾਲ ਮੇਰੀ ਗੱਲ ਸੁਣ, ਉਹ ਜਿਹੜੀ ਸੁਰਜੀਤ ਕੌਰ ਆਂਟੀ ਹੈ ਆਪਣੀ ਗਲੀ 'ਚ, ਕਿੰਨੇ ਰਿਸ਼ਤੇ ਲੈ ਕੇ ਆਈ, ਕੋਈ ਬਣੀ ਕਿਤੇ ਗੱਲ?
ਬੜੇ ਰਿਸ਼ਤੇ ਲੈ ਕੇ ਆਏ ਸੀ, ਕਿਤੇ ਵੀ ਨਹੀਂ ਬਣੀ। ਇੱਥੋਂ ਤੱਕ ਕਿ ਸੁਰਜੀਤ ਕੌਰ ਇੱਕ ਰਿਸ਼ਤਾ ਲੈ ਕੇ ਆਈ, ਉਹਦੇ ਤਿੰਨ ਬੱਚੇ ਸੀ ਤੇ ਮਾਤਾ ਕਹਿੰਦੀ ਕੋਈ ਗੱਲ ਨਹੀਂ, ਕਰਵਾਓ ਉਹਦਾ ਵਿਆਹ।
ਆਹੋ, ਬੱਚਿਆਂ ਵਾਲਾ ਰਿਸ਼ਤਾ ਤੇ ਮਾਤਾ ਨੇ ਤਦ ਛੱਡਤਾ ਕਿ ਇਹਦਾ ਰਿਸ਼ਤਾ ਆ ਗਿਆ, ਇਹ ਤਾਂ ਤੇਰਾ ਰਿਸ਼ਤਾ ਆਇਆ ਨਹੀਂ ਤੇ ਮਾਤਾ ਦਾ ਤੇ ਰਵੱਈਆ ਹੀ ਬਦਲ ਗਿਆ। ਮੈਂ ਕਹਿੰਦੀ ਹਾਂ ਅੰਦਰਲੇ ਖਾਤੇ ਇਹਨਾਂ ਨੇ ਫਟਾਫਟ ਮਿੰਟ ਨਹੀਂ ਉਹ ਲਾਇਆ ਕਰਨ ਲੱਗਿਆ। ਸਾਨੂੰ ਘਰ ਬੈਠਿਆਂ ਨੂੰ ਨਹੀਂ ਪਤਾ ਲੱਗਾ ਵੀ ਵਿਆਹ ਗੋਲਡੀ ਦਾ ਰੱਖਿਆ ਗਿਆ।
ਵਿਆਹ ਕਿਦੋਂ ਆ?
ਇਹ ਤੇ ਸਾਨੂੰ ਉਸ ਦਿਨ ਪਤਾ ਲੱਗਾ ਜਿਸ ਦਿਨ ਤੈਨੂੰ ਵਿਆਹ ਕਰਨਾ ਸੀ ਤੇ ਕਹਿੰਦੀ ਗੋਲਡੀ ਦਾ ਤੇ ਵਿਆਹ ਰੱਖ ਦਿੱਤਾ।
ਹਾਏ ਭੈਣ ਜੀ,
ਇੰਨਾ ਲੁਕਾ ਰੱਖਿਆ ਸਾਡੇ ਕੋਲੋਂ ਵੀ ਇਹਨਾਂ ਨੇ ਕਿ ਮਤੇ ਜਾ ਕੇ ਕਿਧਰੇ ਭਾਨੀ ਨਾ ਮਾਰ ਦੇਣ, ਕੋਈ ਗੱਲ ਨਾ ਕਹਿ ਦੇਣ।
ਚਲੋ ਕੋਈ ਗੱਲ ਨਹੀਂ। ਚਲੋ ਭੈਣ ਜੀ ਚੁੱਪ ਕਰੋ, ਕੁੜੀ ਦਾ ਰੰਗ ਦੇਖੋ ਕਿੱਦਾਂ ਹੁੰਦਾ।
ਲੈ ਮੈਂ ਪਾਣੀ ਲਿਆਵਾਂ ਇਹਦੇ ਵਾਸਤੇ?
ਨਹੀਂ ਤੁਸੀਂ ਇਹਨੂੰ ਹੌਸਲਾ ਦਿਓ, ਮੈਂ ਲੈਣੀ ਪਾਣੀ ਜਾ ਕੇ ਲਿਆਵਾਂ।
ਨਹੀਂ ਨਹੀਂ, ਮੈਨੂੰ ਪਾਣੀ ਦੀ ਲੋੜ ਨਹੀਂ ਆ।
ਕਿਉਂ?
ਤੁਹਾਡੀਆਂ ਸਾਰੀਆਂ ਗੱਲਾਂ ਮੈਂ ਸੁਣ ਲਈਆਂ ਵਾਂ।
ਅੱਛਾ
ਹਾਂਜੀ, ਤੇ ਤੁਸੀਂ ਹੁਣ ਮੇਰੀ ਇੱਕ ਗੱਲ ਸੁਣੋ ਦੋਵੇਂ ਜਾਣੇ।
ਸੁਣਾ ਪੁੱਤਰ।
ਮੈਨੂੰ ਪਹਿਲਾਂ ਤੋਂ ਹੀ ਪਤਾ ਸੀਗਾ ਕਿ ਇਹ ਵਿਆਹੇ ਆ।
ਹੈ।
ਹੈਂ?
ਹਾਂਜੀ, ਮੈਨੂੰ ਪਹਿਲਾਂ ਤੋਂ ਹੀ ਪਤਾ ਲੱਗ ਗਿਆ ਸੀ ਵਿਆਹ ਤੋਂ ਪਹਿਲਾਂ ਕਿ ਇਹ ਵਿਆਹੇ ਹੋਏ ਆ। ਇਹ ਇਹਨਾਂ ਦਾ ਦੂਜਾ ਵਿਆਹ ਵਾ। ਕੁਛ ਵੀ ਨਹੀਂ ਮੇਰੇ ਤੋਂ ਲੁਕਿਆ, ਨਾ ਇਹਨਾਂ ਨੇ ਲੁਕਾਇਆ ਨਾ ਕਿਸੇ ਨੇ। ਤੁਹਾਨੂੰ ਕੀ ਲੱਗਾ ਮੈਨੂੰ ਕੁਛ ਵੀ ਨਹੀਂ ਪਤਾ ਸੀਗਾ? ਉਹ ਤੇ ਗੱਲ ਇਸ ਤਰ੍ਹਾਂ ਵਾ, ਬੜੇ ਜਾਣਿਆਂ ਨੇ ਸਾਡਾ ਰਿਸ਼ਤਾ ਤੁੜਵਾਉਣ ਦੀ ਕੋਸ਼ਿਸ਼ ਕੀਤੀ। ਪਤਾ ਨਹੀਂ ਕੌਣ ਸੀਗਾ, ਕੌਣ ਸੀਗਾ ਸਾਡਾ ਵੈਰੀ। ਚਲੋ ਜੋ ਵੀ ਸੀਗਾ, ਰੱਬ ਉਹਦਾ ਭਲਾ ਕਰੇ। ਉਹਨੇ ਪਤਾ ਕੀ ਕੀਤਾ? ਉਹਨੇ ਮੇਰੇ ਭਰਾ ਦੀ ਸ਼ਾਪ ਤੇ ਜਾ ਕੇ ਇੱਕ ਚਿੱਠੀ ਲਿਖ ਦਿੱਤੀ। ਚਿੱਠੀ ਦੇ ਵਿੱਚ ਤੇ ਬੜਾ ਕੁਝ ਲਿਖਿਆ ਸੀਗਾ, ਇਹਦੇ ਬੱਚੇ ਵੀ ਆ, ਇਹ ਨਸ਼ੇ ਕਰਦਾ ਵਾ, ਇਹ ਇਹ ਵਿਆਹਿਆ ਵਾ। ਪਰ ਮੇਰਾ ਭਰਾ ਜੋ ਬੜਾ ਹੀ ਸਿਆਣਾ, ਉਹਨੇ ਚਿੱਠੀ ਪੜ੍ਹੀ ਜ਼ਰੂਰ, ਪਰ ਉਸ ਚਿੱਠੀ ਦੇ ਉੱਤੇ ਨਾ ਇਤਬਾਰ ਨਹੀਂ ਕੀਤਾ। ਇਹ ਕਿਹਾ ਕਿ ਮੁੰਡੇ ਨੂੰ ਤੇ ਮੈਂ ਮਿਲਿਆ ਹੋਇਆ ਵਾਂ ਕਿਰਨ, ਮੁੰਡਾ ਮੈਨੂੰ ਇਸ ਤਰ੍ਹਾਂ ਦਾ ਨਹੀਂ ਲੱਗਦਾ। ਉਹ ਤੇ ਰੱਬ ਵੱਲੋਂ ਹੀ ਫਿਰ ਮੈਂ ਤੇ ਮੇਰਾ ਭਰਾ ਦੋਵੇਂ ਹੀ। ਕੀ ਹੋਇਆ, ਗਰਮੀ ਲੱਗਣ ਦੀ ਹੈ?
ਨਹੀਂ, ਵੈਸੇ ਹੀ, ਤੂੰ ਦੱਸੀ ਜਾ।
ਬੋਲ ਬੋਲ।
ਅੱਛਾ, ਰੱਬ ਵੱਲੋਂ ਹੀ ਨਾ ਮੈਂ ਤੇ ਮੇਰਾ ਭਰਾ ਆਪਾਂ ਦੋਵੇਂ ਜਾਣਿਆਂ ਨੇ ਪਲਾਨ ਬਣਾਇਆ, ਆਪਾਂ ਨਾ ਇਹਨਾਂ ਨੂੰ ਮਿਲਣਾ ਵਾ।
ਹਾਂ।
ਫਿਰ ਮੇਰੇ ਭਰਾ ਨੇ ਫੋਨ ਕਰਕੇ ਇਹਨਾਂ ਨੂੰ ਮਿਲੇ ਤੇ ਸਾਰੀ ਗੱਲਬਾਤ ਕੀਤੀ।
ਮਿਲੇ? ਕਿੱਥੇ ਮਿਲੇ ਸਾਂ?
ਮਿਲੇ ਆਪਾਂ ਇਸ ਤਰ੍ਹਾਂ ਸੀਗੇ, ਉਹ ਵਿਆਹ ਤੋਂ ਇੱਕ ਦਿਨ ਪਹਿਲਾਂ ਮੇਰੇ ਭਰਾ ਨੇ ਇਹਨਾਂ ਨੂੰ ਫੋਨ ਕੀਤਾ। ਉਸ ਤੋਂ ਬਾਅਦ ਇਹਨਾਂ ਨੇ ਇੱਕ ਇੱਕ ਗੱਲ ਦੱਸਤੀ, ਜੋ ਜੋ ਚਿੱਠੀ 'ਚ ਲਿਖਿਆ ਸੀ ਨਾ, ਉਹ ਇਹਨਾਂ ਨੇ ਕਿਹਾ, ਭਾਜੀ ਵੇਖੋ, ਮੈਂ ਤੇ ਵਿਆਹਿਆ ਵਾਂ, ਮੈਨੂੰ ਨਹੀਂ ਸੀ ਪਤਾ ਕਿ ਮੇਰੇ ਘਰਦਿਆਂ ਨੇ ਇੰਨਾ ਵੱਡਾ ਧੋਖਾ ਕੀਤਾ ਕਿ ਤੁਹਾਨੂੰ ਕੁਛ ਦੱਸਿਆ ਹੀ ਨਹੀਂ। ਤੇ ਤੁਸੀਂ ਕੀ ਸਮਝਦੇ ਸੀਗੇ ਮੈਨੂੰ ਮੈਨੂੰ ਕੁਛ ਵੀ ਨਹੀਂ ਪਤਾ? ਮੈਨੂੰ ਤੇ ਸਾਰਾ ਕੁਛ ਹੀ ਪਤਾ ਹੈਗਾ, ਵਿਆਹ ਤੋਂ ਪਹਿਲਾਂ ਵੀ ਤੇ ਹੁਣ ਵੀ। ਪਤਾ ਨਹੀਂ ਤੁਹਾਨੂੰ ਕਿੰਨੇ ਦੱਸ ਦਿੱਤਾ ਕਿ ਕਿਰਨ ਨੂੰ ਇਹਨੇ ਕੁਛ ਨਹੀਂ ਦੱਸਿਆ, ਇਹਨੂੰ ਧੋਖੇ 'ਚ ਰੱਖਿਆ। ਇੱਥੋਂ ਤੱਕ ਕਿ ਮੇਰੀ ਮੰਮੀ ਨੂੰ ਵੀ ਪਤਾ ਵਾ। ਕੀ ਹੋ ਗਿਆ? ਅੱਛਾ ਅੱਛਾ, ਹਜੇ ਤੁਸੀਂ ਨਹੀਂ ਬੋਲਣਾ, ਚਲੋ ਮੇਰੀ ਸੁਣ ਲਓ ਫਿਰ। ਜੇ ਚਾਹੁੰਦੇ ਨਾ ਇਹ ਇਹ ਮੈਨੂੰ ਧੋਖੇ 'ਚ ਰੱਖ ਸਕਦੇ ਸੀਗੇ। ਇਹ ਚਾਹੁੰਦੇ ਤੇ ਕਹਿ ਦਿੰਦੇ ਨਹੀਂ ਮੇਰਾ ਤੇ ਵਿਆਹ ਨਹੀਂ ਹੋਇਆ। ਪਰ ਇਹਨਾਂ ਦੀ ਇਮਾਨਦਾਰੀ ਕਰਕੇ ਨਾ ਮੇਰੇ ਭਰਾ ਨੇ ਡਿਸੀਜਨ ਮੇਰੇ ਤੇ ਛੱਡ ਦਿੱਤਾ, ਕਿਰਨ ਤੇਰੀ ਲਾਈਫ ਆ, ਤੂੰ ਜੋ ਕਰਨਾ ਕਰ, ਜੇ ਤੂੰ ਹਾਂ ਕਰਨੀ ਆ ਮੈਂ ਤਾਂ ਵੀ ਤੇਰੇ ਨਾਲ ਆ, ਜੇ ਤੂੰ ਨਾ ਕਰਨੀ ਆ ਮੈਂ ਤਾਂ ਵੀ ਤੇਰੇ ਨਾਲ ਆ। ਮੈਂ ਸੋਚਿਆ, ਫਿਰ ਸੋਚਿਆ ਕਿ ਪੁੱਛੋ,
ਚੱਲ ਦੱਸ ਹੀ ਦੇ ਕੀ ਸੋਚਿਆ ਫਿਰ।
ਸੋਚਿਆ ਮੈਂ ਇਹ ਕਿ ਜਿਹੜਾ ਇਨਸਾਨ ਵਿਆਹ ਤੋਂ ਪਹਿਲਾਂ ਮੇਰੇ ਨਾਲ ਇੰਨਾ ਸੱਚ ਬੋਲ ਸਕਦਾ ਵਾ, ਤੇ ਵਿਆਹ ਤੋਂ ਬਾਅਦ ਉਹ ਮੈਨੂੰ ਕਿੰਨਾ ਖੁਸ਼ ਰੱਖੂਗਾ, ਹਨਾ?
ਚਲੋ।
ਵੇਖੋ, ਮੈਨੂੰ ਪੂਰਾ ਕਰਨ ਦਿਓ ਭਾਬੀ ਜੀ, ਤੁਸੀਂ ਤੇ ਬੋਲ ਲਿਆ, ਹੁਣ ਮੇਰੀ ਵਾਰੀ ਆ। ਤੁਸੀਂ ਤੇ ਸਾਰੀ ਆਪਣੀ ਕਥਾ ਸੁਣਾ ਦਿੱਤੀ ਆ, ਥੋੜੀ ਜਿਹੀ ਮੇਰੀ ਵੀ ਸੁਣ ਲਓ, ਠੀਕ ਆ? ਵੇਖੋ, ਹਮਸਫਰ ਹਸਾਨ ਤੇ ਵਸਾਣ ਵਾਲਾ ਹੋਣਾ ਚਾਹੀਦਾ ਵਾ। ਰਵਾਨ ਨੂੰ ਤੇ ਤੜਫਾਨ ਨੂੰ ਸਾਰੀ ਦੁਨੀਆ ਬੈਠੀ ਆ। ਚਲੋ ਬਾਕੀ ਤੁਸੀਂ ਬੜੇ ਸਮਝਦਾਰ ਜੇ ਦੋਵੇਂ ਜਾਣੇ।
ਓਹੋ, ਸਵੇਰ ਦੇ ਕਿੰਨੇ ਫੋਨ ਕਰਤੇ, ਕਿਤੇ ਇਹ ਮੁੰਡਾ ਫੋਨ ਨਹੀਂ ਚੁੱਕਣ ਡਿਆ।
ਲੈ, ਫੇਰ ਫੋਨ ਆ ਗਿਆ। ਪਤਾ ਨਹੀਂ ਕਿਹੜੀ ਜਨਾਨੀ ਆ, ਮੇਰਾ ਸਿਰ ਹੀ ਖਾਈ ਜਾਂਦੀ ਆ, ਫੋਨ ਤੇ ਫੋਨ ਕਰੀ ਜਾਂਦੀ ਆ।
ਪਤਾ ਨਹੀਂ ਕੀ ਅੱਧੀ ਗੱਲ ਦੱਸ ਕੇ ਤੇ ਹੁਣ ਦੱਸਦਾ ਨਹੀਂ, ਫੋਨ ਨਹੀਂ ਚੁੱਕਦਾ। ਹੁਣ ਕੀ ਕਰਾਂ ਮੈਂ?
ਪੂਜਾ,
ਮੰਮੀ, ਹਾਂਜੀ।
ਪੂਜਾ, ਉਹ ਹੈਪੀ ਦਾ ਫੋਨ ਆਇਆ, ਕਹਿੰਦਾ ਮਾਲ ਆਇਆ ਦੁਕਾਨ ਤੇ ਨਵਾਂ ਤੇ ਲਾ ਜਾ।
ਉਹ ਮੰਮੀ, ਅੱਛਾ, ਮੇਰੀ ਗੱਲ ਤੇ ਸੁਣੋ।
ਹਾਂ।
ਮੇਰੀ ਗੱਲ ਸੁਣੋ, ਉਹ ਕਿਰਨ ਹੈ ਨਾ?
ਆਹੋ, ਕਿਰਨ।
ਤੁਹਾਨੂੰ ਪਤਾ ਨਹੀਂ ਤੁਹਾਡੀ ਧੀ ਨਾਲ ਕਿੱਡਾ ਵੱਡਾ ਧੋਖਾ ਹੋਇਆ?
ਮੇਰੀ ਧੀ ਨਾਲ ਧੋਖਾ ਹੋ ਗਿਆ?
ਹਾਂ ਹਾਂ।
ਕਾਹਦਾ? ਕੀ ਗੱਲ ਆ? ਸਭ ਠੀਕ ਤੇ ਹੈਗਾ ਨਾ?
ਉਹ ਸਭ
ਤੇ ਫਿਰ ਫਿਰ ਤੂੰ ਇਹ ਗੱਲ ਕਿਸ ਤਰ੍ਹਾਂ ਕਹਿਣ ਡਈ ਆ?
ਉਹ ਮੇਰੀ ਗੱਲ ਤੇ ਸੁਣੋ।
ਕਿ ਉਹਦੀ ਸੱਸ ਮਾੜੀ ਕਿ ਜਠਾਣੀਆਂ ਮਾੜੀਆਂ?
ਮੈਂ ਨਹੀਂ ਨਹੀਂ, ਉਹ ਗੋਲਡੀ ਦਾ ਤੇ ਦੂਜਾ ਵਿਆਹ ਹੋਇਆ, ਉਹ ਤਾਂ ਪਹਿਲੇ ਹੀ ਵਿਆਹਿਆ ਹੋਇਆ ਸੀ।
ਹਾਂ।
ਮੈਨੂੰ ਪਤਾ ਲੱਗਾ, ਮੈਂ ਤੁਹਾਨੂੰ ਦੱਸਣ ਆਉਣ ਲੱਗੀ ਸੀ। ਤੁਹਾਨੂੰ ਨਹੀਂ ਪਤਾ ਕਿੰਨਾ ਵੱਡਾ ਧੋਖਾ ਹੋ ਗਿਆ ਵਾ? ਤੁਹਾਨੂੰ ਕੁਝ ਵੀ ਨਹੀਂ ਪਤਾ ਇਸ ਬਾਰੇ?
ਪੂਜਾ, ਆਹ ਗੱਲ ਹੈਗੀ ਆ?
ਹਾਂਜੀ ਮੰਮੀ, ਚਲ ਆਓ ਕਿਰਨ ਨੂੰ ਪੁੱਛਣ ਚੱਲੀਏ।
ਪੂਜਾ, ਮੈਨੂੰ ਇਸ ਬਾਰੇ ਪਹਿਲਾਂ ਹੀ ਪਤਾ ਸੀ ਕਿ ਮੁੰਡਾ ਪਹਿਲਾਂ ਵਿਆਹਿਆ ਹੋਇਆ ਹੈ।
ਹੈਂ? ਤੁਹਾਨੂੰ ਇਸ ਬਾਰੇ ਪਤਾ ਸੀ?
ਹਾਂ, ਮੈਨੂੰ ਪਤਾ ਸੀ ਇਸ ਬਾਰੇ।
ਤੇ ਮੈਨੂੰ ਤਾਂ ਮੰਮੀ ਤੁਸੀਂ ਕੋਈ ਗੱਲ ਹੀ ਨਹੀਂ ਕੀਤੀ, ਤੇ ਅੱਜ ਤੱਕ ਨਹੀਂ ਕੋਈ ਗੱਲ ਕੀਤੀ।